ਨਵਜੋਤ ਕੌਰ ਸਿੱਧੂ ਨੇ ਇੱਕ ਦੋਸ਼ ਲਾਇਆ ਨੇ ਵੀ 500 ਕਰੋੜ ਰੁਪਈਆ ਲੈ ਕੇ ਜਿਹੜੀ ਮੁੱਖ ਮੰਤਰੀ ਸ਼ਿਪ ਮਿਲਦੀ ਆ, ਤੇ ਉਹ ਤੇ ਜਾਖੜ ਨੇ ਕਿਹਾ 350 ਕਰੋੜ। ਕੀ ਕਹਿਣਾ ਚਾਹੋਗੇ, ਕੀ ਦੇਖਦੇ ਹੋ?
ਮਤਲਬ ਇੱਕ ਤਾਂ ਮੰਨਦੇ ਨੇ ਨਾ ਇਹ ਕਿ ਇਹਨਾਂ ਦੇ ਟਾਈਮ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀਆਂ ਸੀਟਾਂ ਮਿਲਦੀਆਂ ਰਹੀਆਂ ਜਾਂ ਮੰਤਰੀ ਦੀਆਂ ਸੀਟਾਂ ਮਿਲਦੀਆਂ ਰਹੀਆਂ ਜਾਂ ਐਮਐਲਏ ਦੀਆਂ ਕੁਰਸੀਆਂ ਮਿਲਦੀਆਂ ਰਹੀਆਂ ਨੇ, ਵੀ ਉਹ ਨੋਟਾਂ ਦੇ ਅਟੈਚੀਆਂ ਨਾਲ ਮਿਲਦੀਆਂ ਰਹੀਆਂ। ਇਸ ਗੱਲ ਤੋਂ ਤਾਂ ਕੋਈ ਵੀ ਨਹੀਂ ਮੁੱਕਰਿਆ ਨਾ, ਮੰਨ ਤਾਂ ਗਏ ਨਾ। ਕੋਈ 500 ਕਹਿੰਦਾ, ਕੋਈ 350 ਕਹਿੰਦਾ, ਪਰ ਹਾਂ ਇੰਨੀ ਗੱਲ ਅਸੀਂ ਚਿੱਟੇ ਦਿਨੀ ਸੱਤੇ ਸਵੇਰੇ ਇਹ ਗੱਲ ਕਹਿ ਸਕਦੇ ਹਾਂ ਕਿ ਅਸੀਂ ਐਮਐਲਏ ਬਣੇ, ਅਸੀਂ ਇੱਕ ਚੁਵੰਨੀ ਨਹੀਂ ਦਿੱਤੀ। ਅਸੀਂ ਮੰਤਰੀ ਬਣੇ, ਅਸੀਂ ਇੱਕ ਚੁਵੰਨੀ ਨਹੀਂ ਦਿੱਤੀ। ਨਾ ਸਾਨੂੰ ਕਿਸੇ ਨੇ ਮੰਗੇ, ਨਾ ਅਸੀਂ ਕਿਸੇ ਨੂੰ ਦਿੱਤੇ। ਸੋ ਸਾਨੂੰ ਮਾਣ ਹੈ ਆਪਣੇ ਦੋਨੋਂ ਸਾਡੇ ਲੀਡਰਾਂ ਦੇ ਉੱਤੇ, ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ, ਜਿਨ੍ਹਾਂ ਨੇ ਸਿਰਫ ਕੰਮਾਂ ਨੂੰ ਦੇਖਦੇ ਹੋਏ, ਵਿਕਾਸ ਦੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਇਹ ਜ਼ਿੰਮੇਵਾਰੀਆਂ ਦਿੱਤੀਆਂ। ਸਾਡੇ ਅੱਗੇ ਕਦੇ ਉਹਨਾਂ ਨੇ ਇੱਕ ਚਾਹ ਦੇ ਕੱਪ ਦੀ ਵੀ ਡਿਮਾਂਡ ਨਹੀਂ ਕਦੇ। ਜਿੱਥੇ ਤੱਕ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਦੀ ਗੱਲ ਰਹੀ, ਮੈਂ ਆਪਣੇ ਹਲਕੇ ਖੰਨਾ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਤੇ ਮੈਂ ਪੂਰੇ ਪੰਜਾਬ ਦੇ ਸਾਡੇ ਜਿਹੜੇ 13,246 ਪੰਚਾਇਤਾਂ, ਉਹਨਾਂ ਨੂੰ ਅਪੀਲ ਕਰਦਾ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਬਲਾਕ ਸੰਮਤੀ ਦੇ ਮੈਂਬਰ ਉਹ ਚੁਣਿਓ ਜਿਹੜੇ ਸਰਕਾਰ ਪੱਖ ਦੇ ਹੋਣ। ਕਾਰਨ ਕੀ ਹੈ, ਪਹਿਲਾਂ ਜਦੋਂ ਇਹ ਕਾਂਗਰਸ ਪਾਰਟੀ ਦੇ ਜਾਂ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ ਚੁਣ ਕੇ ਜਾਂਦੇ ਰਹੇ ਨੇ, ਇਹ ਜਿਵੇਂ ਸੁੱਚੇ ਮੂੰਹ ਜਾਂਦੇ ਸੀ ਉਸੇ ਸੁੱਚੇ ਮੂੰਹ ਵਾਪਸ ਮੁੜ ਜਾਂਦੇ ਸੀ। ਇਹ ਕਦੇ ਆਪਣੇ ਪਿੰਡਾਂ ਦੇ ਹੱਕਾਂ ਦੀ ਆਵਾਜ਼ ਉੱਥੇ ਜਾ ਕੇ ਬੋਲਦੇ ਨਹੀਂ ਸੀ। ਕਿਉਂ? ਉਹਦਾ ਕਾਰਨ ਇਹ ਹੁੰਦਾ ਸੀ ਕਿ ਭਾਵੇਂ ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ 'ਚ ਮੈਂਬਰ ਰਹੇ ਨੇ, ਪਰ ਇਹਨਾਂ ਨੇ ਆਪਣੇ ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਕਦੇ ਲਿਆ ਕੇ ਚਵੰਨੀ ਦੀ ਗਰਾਂਟ ਨਹੀਂ ਦਿੱਤੀ, ਚਵੰਨੀ ਦੀ ਵੀ। ਔਰ ਮੈਂ ਜਦੋਂ ਪਿੰਡਾਂ 'ਚ ਹੁਣ ਪੁੱਛਦਾ ਵੀ ਦੱਸੋ ਜੀ ਉਰੋਂ ਤੁਹਾਡਾ ਬਲਾਕ ਸੰਮਤੀ ਦਾ ਮੈਂਬਰ ਕੌਣ ਸੀਗਾ, ਕਿਸੇ ਨੂੰ ਨਾਂ ਤੱਕ ਨਹੀਂ ਪਤਾ। ਮੈਂ ਪੁੱਛਦਾ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਕੌਣ ਸੀਗਾ, ਨਾਂ ਤੱਕ ਨਹੀਂ ਪਤਾ, ਕਿਉਂਕਿ ਕਦੇ ਵੋਟਾਂ ਪਵਾਈਆਂ ਹੁਣ ਤਾਂ ਹੈ ਨਾ, ਘਰ ਬੈਠੇ ਹੀ ਕਾਗਜ਼ ਰੱਦ ਕਰਾ ਕੇ ਇਹ ਜਿੱਤਦੇ ਰਹੇ ਨੇ। ਇਹ ਪਹਿਲੀ ਵਾਰ ਹੋਇਆ ਹਿਸਟਰੀ ਦੇ ਵਿੱਚ ਕਿ ਕਿਸੇ ਦਾ ਕਾਗਜ਼ ਨਹੀਂ ਰੱਦ ਕਰਾਇਆ ਗਿਆ, ਇਲੈਕਸ਼ਨ ਕਰਾਈ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਆਪਣੇ ਹੱਕਾਂ ਬਾਰੇ ਪਤਾ ਲੱਗੇ ਕਿ ਅਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ ਮੈਂਬਰ ਅਸੀਂ ਚੁਣ ਕੇ ਭੇਜਣਾ, ਔਰ ਉਹੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ ਮੈਂਬਰ ਫਿਰ ਜਾਊਗਾ ਜਦੋਂ ਉਹ ਜਾ ਕੇ ਆਪਣੇ ਪਿੰਡ ਦੀ, ਆਪਣੇ ਖਿੱਤੇ ਦੀ, ਆਪਣੇ ਇਲਾਕੇ ਦੀ ਆਵਾਜ਼ ਹੈ ਜਿਹੜੀ ਉਹ ਜਾ ਕੇ ਜਦੋਂ ਚੱਕੂਗਾ ਮੀਟਿੰਗ ਦੇ ਵਿੱਚ, ਤਾਂ ਓਨੇ ਫੰਡ, ਓਨੇ ਪੈਸੇ ਸਰਕਾਰ ਤੋਂ, ਜਿਹੜੀ ਸਰਕਾਰ ਹੈ ਪੰਜਾਬ ਸਰਕਾਰ, ਮੌਜੂਦਾ ਸਰਕਾਰ ਹੈ, ਉਹਦੇ ਤੋਂ ਓਨੇ ਪੈਸੇ ਆਪਣੇ ਪਿੰਡਾਂ ਦੇ ਲਈ, ਆਪਣੇ ਜ਼ੋਨ ਦੇ ਲਈ ਲਿਆ ਸਕਦਾ। ਸੋ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਵਾਰ ਤੋਂ ਫੇਰ ਹੱਥ ਜੋੜ ਕੇ ਇਸੇ ਗੱਲ ਦੀ ਬੇਨਤੀ ਕਰਦਾ ਕਿ ਸਰਕਾਰ ਪੱਖੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਚੁਣਿਓ ਜੇਕਰ ਤੁਸੀਂ ਪਿੰਡਾਂ ਦੀ ਤਰੱਕੀ ਚਾਹੁੰਦੇ ਹੋ ਜੀ। ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜਿਹੜੇ ਤਾਂ ਹੋਣਗੇ ਸਮਝਦਾਰ ਸਿਆਣੇ, ਉਹ ਤਾਂ 100% ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਮੈਂਬਰ ਉਹ ਜਿਤਾਣਗੇ ਜਿਹੜੇ ਸਰਕਾਰ ਪੱਖੀ ਹੋਣਗੇ, ਕਿਉਂਕਿ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਜਿਹੜੇ ਲੋਕ ਪੱਖੀ ਵਿਕਾਸ ਦੇ ਕੰਮ ਨੇ ਉਹ ਦੇਖ ਲਏ। ਦੇਖੋ, ਚਾਹੇ ਨਹਿਰੀ ਪਾਣੀ ਦੀ ਗੱਲ ਕਰੀਏ, ਚਾਹੇ ਦਿਨ 'ਚ ਖੇਤਾਂ ਨੂੰ ਬਿਜਲੀ ਦੀ ਗੱਲ ਕਰੀਏ, ਚਾਹੇ ਫ੍ਰੀ ਬਿਜਲੀ ਘਰਾਂ ਦੀ ਗੱਲ ਕਰੀਏ, ਚਾਹੇ ਇਲਾਜ ਦੀ ਗੱਲ ਕਰੀਏ, ਜਿੰਨੇ ਮੁਹੱਲਾ ਕਲੀਨਿਕ, ਡਿਸਪੈਂਸਰੀਆਂ, ਸਿਵਲ ਹਸਪਤਾਲਾਂ ਦੇ ਇਲਾਜ ਦੀ ਗੱਲ ਕਰੀਏ, ਹਰ ਇੱਕ ਥਾਂ ਤੇ ਜਿੱਥੇ ਬੰਦੇ ਨੂੰ ਜ਼ਰੂਰਤ ਹੈ, ਮੌਲਿਕ ਸਹਾਇਤਾ, ਮੌਲਿਕ ਚੀਜ਼ਾਂ ਦੀ ਜ਼ਰੂਰਤ ਹੈ, ਉਹ ਭਗਵੰਤ ਸਿੰਘ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੀ ਸਰਕਾਰ ਨੇ ਪ੍ਰੋਵਾਈਡ ਕਰਵਾਈਆਂ। ਸੋ ਹੁਣ ਤਾਂ ਦੇਖੋ ਫੈਸਲਾ ਜਨਤਾ ਦੇ ਹੱਥ 'ਚ ਹੈ। ਜਨਤਾ ਨੂੰ ਮੈਨੂੰ ਇੰਨਾ ਵੀ ਪੂਰਨ ਭਰੋਸਾ ਹੈ ਕਿ ਜਿਹੜੀ ਜਨਤਾ ਸਾਡੀ ਉਹ ਜਿਹੜਾ ਫੈਸਲਾ ਲਊਗੀ, ਉਹ ਲੋਕ ਪੱਖੀ ਫੈਸਲਾ ਜਿਹੜਾ ਹੋਊਗਾ ਉਹ ਸਰਕਾਰ ਦੇ ਪੱਖ 'ਚ ਹੋਊਗਾ ਜੀ। ਧੰਨਵਾਦ।